ਅੱਜ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਇਕਾਈ ਕਣਕਵਾਲ ਭੰਗੂਆਂ ਦੀ ਮੀਟਿੰਗ ਹੋ ਰਹੀ ਹੈ ਜੀ। ਸਾਰੀ ਮੀਟਿੰਗ ਆਪਾਂ ਕਵਰ ਕਰਾਂਗੇ ਤੇ ਆਪਾਂ ਗੱਲਬਾਤ ਕਰਕੇ ਤੁਹਾਨੂੰ ਦਿਖਾਵਾਂਗੇ। ਬਣੇ ਰਹੋ ਆਪਣੀ ਵੀਡੀਓ ਨਾਲ। ਹਾਂਜੀ ਪ੍ਰਧਾਨ ਜੀ, ਅੱਜ ਕਿਸ ਬੇਸ ਤੇ ਆਪਣੀ ਮੀਟਿੰਗ ਹੈ ਜੀ, ਕੀ ਗੱਲਬਾਤ ਹੈ, ਦੱਸੋਗੇ? ਆਪਣੀ ਜਾਣਕਾਰੀ ਦਿਓ ਜੀ।
ਮੈਂ ਸੁਖਪਾਲ ਸਿੰਘ ਮਾਣਕ, ਪ੍ਰੈਸ ਸਕੱਤਰ, ਸੁਨਾਮ ਬਲਾਕ ਬੀਕੇਯੂ ਏਕਤਾ ਉਗਰਾਹਾਂ ਕਣਕਵਾਲ। ਅੱਜ ਸਾਡੀ ਜਿਹੜੀ ਪਿੰਡ ਇਕਾਈ ਹੈ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ, ਉਹਦੀ ਮੀਟਿੰਗ ਹੈ ਜਿਹੜੀ ਅਸੀਂ ਰੱਖੀ ਹੈ, ਕਿਉਂਕਿ ਜਿਹੜੀ ਹੜ੍ਹਾਂ ਦੀ ਮਾਰ ਹੈ ਉਹ ਵੱਡੇ ਪੱਧਰ ਤੇ ਫਾਜ਼ਿਲਕਾ ਦੇ ਚਾਰ ਸੌ ਚੌਂਤੀ ਪਿੰਡ, ਗੁਰਦਾਸਪੁਰ ਦਾ ਦੋ ਸੌ ਪਿੰਡ, ਦੋ ਸੌ ਅੰਮ੍ਰਿਤਸਰ ਦਾ ਤੇ ਸੌ ਪਿੰਡ ਹਿਸਾਰ ਹੁਸ਼ਿਆਰਪੁਰ ਦਾ, ਜਾਣੀ ਕਿ ਲਗਭਗ ਹਜ਼ਾਰ ਪਿੰਡ ਦੇ ਵਿੱਚ ਵੱਡੀ ਤਬਾਹੀ ਹੈ ਜਿਹੜੀ ਹੋਈ ਹੈ। ਉਹਨਾਂ ਦੇ ਘਰ ਵੀ ਢਹਿ ਗਏ, ਮੋਟਰਾਂ ਵੀ ਢਹਿ ਗਈਆਂ ਤੇ ਫਾਜ਼ਿਲਕਾ ਦੇ ਜਿਹੜੇ ਸਤਾਰਾਂ ਪਿੰਡ ਨੇ, ਉਹ ਪਿੰਡ ਜੇ ਘਰਾਂ ਦੇ ਵਿੱਚ ਨਹੀਂ ਜਾ ਸਕਦੇ ਕਿਉਂਕਿ ਉੱਥੇ ਪਾਣੀ ਬਹੁਤ ਵੱਡਾ ਹੈ। ਅੰਮ੍ਰਿਤਸਰ ਵਾਲੇ ਕੁਝ ਘਰ ਘਰਾਂ ਨੂੰ ਜਾਣ ਲੱਗੇ। ਇਸ ਕਰਕੇ ਅਸੀਂ ਪਹਿਲੀ ਵਾਰ ਅੱਜ ਮਤਲਬ ਬੇਨਤੀ ਕਰਦੇ ਹਾਂ ਪਿੰਡ ਦੇ ਕਣਕਵਾਲ ਭੰਗੂਆਂ ਦੇ ਜਿੰਨੇ ਵੀ ਸਾਬਕਾ ਫੌਜੀ ਨੇ ਜਾਂ ਮੌਕੇ ਤੇ ਫੌਜ ਦੇ ਵਿੱਚ ਡਿਊਟੀ ਕਰਦੇ ਨੇ ਜਾਂ ਅਧਿਆਪਕ ਨੇ ਜਾਂ ਮਾਸਟਰ ਨੇ ਜਾਂ ਸਾਡੇ ਐਨ I R ਵੀਰ ਨੇ, ਉਹਨਾਂ ਨੂੰ ਬੇਨਤੀ ਕਰਦੇ ਹਾਂ, ਕਿਉਂਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਕਦੇ ਵੀ ਅੱਜ ਤੱਕ, ਮਤਲਬ ਅਠਾਰਾਂ ਉੱਨੀ ਸਾਲ ਹੋ ਗਏ ਸਾਨੂੰ, ਕਦੇ ਅਸੀਂ ਬੇਨਤੀ ਨਹੀਂ ਕੀਤੀ, ਕਿਉਂਕਿ ਹੁਣ ਵੱਡੀ ਤਰਾਸਦੀ ਹੈ, ਲੋੜ ਹੈ ਸਾਡੇ ਭਾਈਆਂ ਨਾਲ ਖੜਨ ਦੀ। ਉਹ ਬਾਬੇ ਨਾਨਕ ਦੀ ਸਾਡੇ ਵਿਚਾਰਧਾਰਾ, ਜਿਵੇਂ ਬਾਬੇ ਨਾਨਕ ਨੇ ਕਿਹਾ ਸੀ ਵੀ ਮੈਂ ਨੀਵਿਆਂ ਨੂੰ ਗਲ ਨਾਲ ਲਾਉਂਗਾ, ਉਹਦੇ ਵਿੱਚ ਵੱਡੇ ਪੱਧਰ ਤੇ ਅਸੀਂ ਤੂੜੀ, ਕਣਕ, ਪੈਸੇ ਤੇ ਆਪਣਾ ਹੋਰ ਜਿਹੜਾ ਡੀਏ ਪੀਏ, ਖਾਦ, ਯੂਰੀਆ ਤੇ ਜਿੰਨੀਆਂ ਵੀ ਲੋੜਾਂ ਨੇ ਉਹਨਾਂ ਦੀਆਂ, ਮਤਲਬ ਉਹ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜਿਨ੍ਹਾਂ ਦੇ ਘਰ ਢਹਿ ਗਏ, ਜਿੰਨਾ ਕੁ ਅਸੀਂ ਕਰ ਸਕੇ, ਅਸੀਂ ਪੂਰੀ ਕੋਸ਼ਿਸ਼ ਦੇ ਵਿੱਚ ਅੱਜ ਪਿੰਡ ਦੇ ਵਿੱਚ ਜਾਂ ਕੱਲ ਨੂੰ ਅਸੀਂ ਲੱਗਾਂਗੇ। ਜੋ ਵੀ ਸਾਡੇ ਭਰਾ ਨੇ, ਸਾਰੇ ਕਣਕਵਾਲ ਨਿਵਾਸੀਆਂ ਨੂੰ, ਖਾਸ ਕਰਕੇ ਸੁਨਾਮ ਬਲਾਕ ਦੇ ਜਿੰਨੇ ਸਾਡੇ ਪੈਂਤੀ ਪਿੰਡ ਨੇ, ਉਹਨਾਂ ਨੂੰ ਬੇਨਤੀ ਹੈ ਵੀ ਭਰਾਵੋ ਹੁਣ ਛੇਤੀ ਕਰੋ। ਇਸ ਕਰਕੇ ਆਪਾਂ ਉਹਨਾਂ ਦੀ ਜਿਹੜੀ ਬਾਂਹ ਹੈ ਉਹ ਫੜਨੀ ਹੈ। ਸੋ ਦੁਬਾਰਾ ਮੈਂ ਫੇਰ ਬੇਨਤੀ ਕਰਦਾ ਮੇਰੇ ਪਿੰਡ ਕਣਕਵਾਲ ਭੰਗੂਆਂ ਦੇ, ਕਿਉਂਕਿ ਬਹੁਤ ਵੱਡਾ ਨਾਂ ਹੈ ਕਣਕਵਾਲ ਭੰਗੂਆਂ ਦਾ ਪੰਜਾਬ ਦੇ ਵਿੱਚ, ਕਿਉਂਕਿ ਇਤਿਹਾਸਕ ਪਿੰਡ ਹੈ ਇਹ। ਸਾਡੇ ਪਿੰਡ ਦੀ ਇਕਾਈ ਹੈ ਜਿਹੜੀ, ਉਹ ਵੀ ਵਧੀਆ ਇਮਾਨਦਾਰੀ ਨਾਲ ਕੰਮ ਹੈ ਜਿਹੜੀ ਕਰ ਰਹੀ ਹੈ। ਸੋ ਮੈਂ ਇਹ ਦੁਬਾਰਾ ਫੇਰ ਬੇਨਤੀ ਕਰਦਾ, ਕਣਕਵਾਲ ਭੰਗੂਆਂ ਦੇ ਜਿੰਨੇ ਵੀ ਸਰਕਾਰੀ ਟੀਚਰ ਨੇ, ਅਧਿਆਪਕ ਨੇ, ਡਾਕਟਰ ਨੇ, ਸਾਬਕਾ ਫੌਜੀ ਨੇ ਜਾਂ ਫੌਜ ਦੇ ਵਿੱਚ ਨੌਕਰੀ ਕਰ ਰਹੇ ਨੇ, ਜਾਂ ਬਹੁਤ ਸਾਰੇ ਭਰਾ ਸਾਡੇ ਐਨ I R ਵੀਰ ਜਿਹੜੇ ਵਿਦੇਸ਼ਾਂ ਦੇ ਵਿੱਚ ਬੈਠੇ ਨੇ, ਸੋ ਅਸੀਂ ਇੱਕ ਖਾਤਾ ਨੰਬਰ ਹੈ ਜਿਹੜਾ ਉਹ ਜਾਰੀ ਕਰਾਂਗੇ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਇਕਾਈ ਪਿੰਡ ਕਣਕਵਾਲ ਭੰਗੂਆਂ ਦਾ ਸਾਡਾ ਖਾਤਾ ਹੈ, ਸੰਸਾਰ ਸਿੰਘ, ਕਰਮਾ ਸਿੰਘ, ਇਹਨਾਂ ਦੇ ਨਾਂ ਤੇ ਸਾਡਾ ਐਸ ਬੀ I bank ਦੇ ਵਿੱਚ ਖਾਤਾ ਹੈ। ਉਹ ਅਸੀਂ ਨੰਬਰ ਹੈ ਜਿਹੜਾ ਉਹ ਮਤਲਬ ਜਲਦੀ ਜਾਰੀ ਕਰਾਂਗੇ। ਇਸ ਕਰਕੇ ਬੇਨਤੀ ਹੈ ਕਿ ਪਿੰਡ ਨਿਵਾਸੀਆਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਤੂੜੀ, ਚਾਰ, ਕਣਕ ਤੇ ਪੈਸਾ, ਕਿਉਂਕਿ ਇਸ ਤੋਂ ਬਾਅਦ ਇਹ ਲੰਬਾ ਚੱਲਣਾ ਹੈ। ਇਹ ਲਗਭਗ ਮਹੀਨਾ ਡੇਢ ਮਹੀਨਾ ਚੱਲਣਾ ਹੈ ਤੇ ਸਾਡੀਆਂ ਟੀਮਾਂ ਉੱਥੇ ਜਾ ਕੇ ਆਈਆਂ ਨੇ। ਜਿੰਨੇ ਘਰਾਂ ਦੀ ਅਸੀਂ ਲਿਸਟ ਬਣਾ ਕੇ ਲਿਆਏ ਆ, ਹੁਣ ਵੀ ਜਦੋਂ ਸਮਾਨ ਇਕੱਠਾ ਹੋ ਗਿਆ, ਸਾਡੀ ਜ਼ਿਲ੍ਹੇ ਦੀ ਟੀਮ ਹੈ ਜਿਹੜੀ ਅੰਮ੍ਰਿਤਸਰ ਦੇ ਵਿੱਚ ਜਾਊਗੀ। ਅੰਮ੍ਰਿਤਸਰ ਦੇ ਸੱਤਰ ਪਿੰਡ ਨੇ ਜਿਹੜੇ ਉਹ ਸੰਗਰੂਰ ਜ਼ਿਲ੍ਹੇ ਨੂੰ ਮਿਲੇ ਨੇ। ਉਹ ਸੱਤਰ ਪਿੰਡਾਂ ਦੇ ਵਿੱਚ ਅਸੀਂ ਜੋ ਵੀ ਉਹਨਾਂ ਦੀ ਲੋੜ ਹੈ ਉਹ ਸਾਰੀ ਪੂਰੀ ਕਰਾਂਗੇ। ਸਭ ਤੋਂ ਪਹਿਲੀ ਲੋੜ ਹੈ ਉੱਥੇ ਹੁਣ ਤੂੜੀ ਦੀ ਤੇ ਕਣਕ ਦੀ ਤੇ ਆਟਾ, ਕਣਕਾਂ ਕੁਣਕਾਂ ਰੁੜ ਗਈਆਂ ਵਿੱਚ ਉਹਨਾਂ ਦੀਆਂ। ਉਸ ਤੋਂ ਬਾਅਦ ਕਿਉਂਕਿ ਇਹ ਵੱਡਾ ਸਦਮਾ ਹੈ ਪੰਜਾਬ ਨੂੰ, ਹੌਲੀ ਹੌਲੀ ਇਹਦੇ ਵਿੱਚੋਂ ਉੱਠਣਾ ਅਸੀਂ ਨੇ। ਜੇ ਅਸੀਂ ਅੱਜ ਆਪਣੇ ਭਰਾਵਾਂ ਨਾਲ ਖੜਾਂਗੇ ਭਰਾਵੋ, ਕਿਉਂਕਿ ਠੀਕ ਹੈ ਇਹ ਕਹਿੰਦੇ ਨੇ ਕੁਦਰਤੀ ਮਾਰ ਹੈ, ਪਰ ਨਹੀਂ ਹੈਗੀ ਇਹ ਕੁਦਰਤੀ ਮਾਰ। ਨਾ ਤਾਂ ਸਮੇਂ ਸਿਰ ਡੈਮ ਖਾਲੀ ਕਰਾਏ ਗਏ ਨੇ, ਨਾ ਡਰੇਨਾਂ ਦੀ ਸਫਾਈ ਕਰਾਈ ਗਈ ਹੈ। ਜਿਵੇਂ ਪੰਜ ਲੱਖ ਏਕੜ ਦੀ ਮਾਰ ਹੋਈ ਹੈ, ਉਹ ਢਾਈ ਲੱਖ ਦੀ ਵੀ ਹੋ ਸਕਦੀ ਹੈ ਸਰਕਾਰਾਂ ਗੌਰ ਕਰਦੀਆਂ। ਇਸ ਕਰਕੇ ਸਰਕਾਰਾਂ ਦੀ ਇਹਦੇ ਵਿੱਚ ਵੱਡੇ ਪੱਧਰ ਤੇ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਬਹੁਤ ਵੱਡੀ ਗਲਤੀ ਹੈ। ਬਚਾਇਆ ਜਾ ਸਕਦਾ ਕੁਛ ਨਾ ਕੁਛ। ਚਾਲੀ ਜਾਨਾਂ ਗਈਆਂ ਨੇ, ਵੀਹ ਜਾਨਾਂ ਵੀ ਬਚਾਈਆਂ ਜਾ ਸਕਦੀਆਂ ਤੀਆਂ। ਅਜੇ ਵੀ ਜਾਨਾਂ ਦਾ ਕੋਈ ਪਤਾ ਨਹੀਂ, ਲਾਸ਼ਾਂ ਕਿਵੇਂ ਘਰਾਂ ਦੇ ਵਿੱਚੋਂ ਤੇ ਆਉਣਗੀਆਂ, ਵੱਡੇ ਪੱਧਰ ਤੇ ਬਿਮਾਰੀਆਂ ਫੈਲਣਗੀਆਂ, ਦਵਾਈਆਂ ਦਾ ਵੀ ਪ੍ਰਬੰਧ ਕਰਨਾ ਹੈ। ਇਸ ਕਰਕੇ ਜਿਹੜਾ ਸਾਡਾ ਅੱਜ ਦਾ ਇਕੱਠ ਹੈ, ਇਹ ਬੇਨਤੀ ਕਰਦਾ ਸਾਡੇ ਭਰਾਵਾਂ ਨੂੰ ਸਾਰਿਆਂ ਨੂੰ ਜੋ ਸਰਕਾਰੀ ਨੌਕਰੀਆਂ ਕਰਦੇ ਨੇ ਵੀ ਜਿੰਨੀ ਕੁ ਵੀ ਤਿਲ ਫੁੱਲ ਤੁਸੀਂ ਪਾ ਸਕਦੇ ਹੋ, ਤੁਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਪਿੰਡ ਇਕਾਈ ਕਣਕਵਾਲ ਭੰਗੂਆਂ ਦੇ ਖਾਤੇ ਦੇ ਵਿੱਚ ਪਾ ਸਕਦੇ ਹੋ। ਧੰਨਵਾਦ।
ਪ੍ਰਧਾਨ ਜੀ, ਇਹ ਆਪਾਂ ਆਪਣੇ ਪਿੰਡ ਦੀ ਬੇਸ ਤੇ ਸਾਰੇ ਪਿੰਡਾਂ 'ਚ ਹੀ ਕਰ ਰਹੇ ਹੋ ਆਪਣੀ ਜਿਹੜੀ ਯੂਨੀਅਨ ਇਹ?
ਇਹ ਆਪਾਂ ਨੂੰ ਸੱਤਰ ਪਿੰਡ ਆਏ ਨੇ ਅੰਮ੍ਰਿਤਸਰ ਦੇ।
ਠੀਕ ਹੈ ਜੀ।
ਆਪਣਾ ਡੇਢ ਸੌ ਇੱਕ ਸੌ ਬਵੰਜਾ ਪਿੰਡ ਨੇ ਸੰਗਰੂਰ ਜ਼ਿਲ੍ਹੇ ਦੇ ਵਿੱਚ।
ਠੀਕ ਹੈ ਜੀ।
ਇਹ ਇੱਕ ਸੌ ਬਵੰਜਾ ਪਿੰਡਾਂ ਦੇ ਵਿੱਚੋਂ ਅਸੀਂ ਸੱਤਰ ਪਿੰਡ ਸਾਹਮਣੇ ਨੇ।
ਠੀਕ ਹੈ ਜੀ।
ਤੇ ਜਿਹੜਾ ਫਾਜ਼ਿਲਕਾ ਹੈ, ਫਾਜ਼ਿਲਕੇ ਨੂੰ ਸਾਹਮਣੇ ਮੁਕਤਸਰ ਨੇ, ਮਾਨਸਾ ਨੇ, ਬਠਿੰਡੇ ਨੇ।
ਜੀ। ਠੀਕ ਹੈ ਜੀ।
ਜਿਹੜਾ ਗੁਰਦਾਸਪੁਰ ਹੈ ਉਹਨੂੰ ਸਾਹਮਣੇ ਪਟਿਆਲੇ ਨੇ ਤੇ ਲੁਧਿਆਣੇ ਨੇ।
ਠੀਕ ਹੈ ਜੀ।
ਜਿਹੜਾ ਤਰਨਤਾਰਨ ਜ਼ਿਲ੍ਹਾ ਹੈ ਉੱਥੇ ਮਤਲਬ ਤਿੰਨ ਸੌ ਇਕਿਆਸੀ ਪਿੰਡਾਂ 'ਚ ਮਾਰ ਨਹੀਂ ਹੋਈ ਹੈਗੀ।
ਠੀਕ ਹੈ ਜੀ।
ਉੱਥੇ ਵੀਹ ਪਿੰਡਾਂ ਦੇ ਵਿੱਚ ਮਾਰ ਹੋਈ ਹੈ। ਉਹ ਤਰਨਤਾਰਨ ਵਾਲੇ ਕਹਿੰਦੇ ਸੀ ਇਹ ਅਸੀਂ ਇਹਨਾਂ ਨੂੰ ਸਾਂਭਾਂਗੇ ਆਪੇ। ਜਾਣੀ ਕਿ ਬਹੁਤ ਵੱਡੇ ਪੱਧਰ ਤੇ ਕੱਲ ਪੰਜਾਬ ਦੀ ਮੀਟਿੰਗ ਦੇ ਵਿੱਚ ਇਹ ਫੈਸਲਾ ਹੋਇਆ ਜਿਹੜਾ। ਪਰ ਜਿਹੜਾ ਅਸੀਂ ਦੇਣਾ ਹੈ, ਇੱਕ ਇੱਕ ਦਾਣਾ ਕੱਲੇ ਕੱਲੇ ਦਾ ਹਿਸਾਬ ਦੇਵਾਂਗੇ ਲਿਖ ਕੇ, ਉਹ ਸਾਰਾ ਚੈਨਲਾਂ ਤੇ ਵੀ ਚਾੜਾਂਗੇ ਅਸੀਂ। ਇੱਕ ਵੀ ਦਾਣਾ ਫਾਲਤੂ ਜਿਹਨੂੰ ਲੋੜ ਨਹੀਂ ਉਹਨੂੰ ਅਸੀਂ ਨਹੀਂ ਦਿੰਦੇ। ਸਭ ਤੋਂ ਪਹਿਲਾਂ ਬੇਜ਼ਮੀਨਿਆਂ ਨੂੰ, ਜਿਨ੍ਹਾਂ ਦੀ ਦਿਹਾੜੀ ਖੜ ਗਈ, ਜਿਨ੍ਹਾਂ ਦਾ ਰੁਜ਼ਗਾਰ ਕੋਈ ਨਹੀਂ, ਜਿਹੜਾ ਦਾ ਸਰਦਾ ਹੈ, ਵਿੱਚ ਸਬਰ ਵਾਲੇ ਬਹੁਤ ਨੇ, ਕਹਿੰਦੇ ਨੇ ਵੀ ਅਸੀਂ ਨਹੀਂ ਲੈਂਦੇ, ਰੱਜੇ ਹੋਏ ਰੂਹਾਂ ਬਹੁਤ ਹੁੰਦੀਆਂ ਨੇ। ਇਸ ਕਰਕੇ ਸਾਰੇ ਪੰਜਾਬ ਦੇ ਸਾਡੇ ਅਠਾਰਾਂ ਸੌ ਪਿੰਡ ਹੈ ਵੀ ਕਿ ਜੋ ਉਗਰਾਹਾਂ ਦਾ ਪੰਜਾਬ ਦੇ ਵਿੱਚ ਜਿਹੜਾ ਚੱਲਦਾ ਹੈ ਤੇ ਅਠਾਰਾਂ ਉੱਨੀ ਜ਼ਿਲ੍ਹੇ ਚੱਲਦੇ ਨੇ।
ਠੀਕ ਹੈ ਜੀ।
ਸਾਰੇ ਪੰਜਾਬ ਦੀ ਉਹ ਮੀਟਿੰਗ ਦੇ ਵਿੱਚ ਇਹ ਫੈਸਲਾ ਹੋਇਆ ਵੀ ਅਸੀਂ ਵੱਡੇ ਪੱਧਰ ਤੇ ਇੱਕ ਮਹੀਨਾ ਲਗਾਤਾਰ ਉਹਨਾਂ ਦੀ ਸੇਵਾ ਜਿਹੜੀ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਕਤਾ ਉਗਰਾਹਾਂ ਜੂਨੀਅਰ ਵੱਲੋਂ ਬੋਲ ਰਿਹਾ। ਅਸੀਂ ਵੀ ਸਾਰੇ ਨਗਰ ਨੂੰ ਸਾਡੀ ਬੇਨਤੀ ਆ, ਸਾਰੇ ਭੇਦ ਭਾਵ ਛੱਡ ਕੇ ਆਪਾਂ ਨੇ ਮਦਦ ਕਰਨੀ ਆ। ਆਪਾਂ ਨੇ ਇਹਦੇ ਵਿੱਚ ਕੋਈ ਚੌਧਰ ਨਹੀਂ ਘੋਟਣੀ। ਆਪਾਂ ਜਿੰਨੀ ਵੀ ਮਦਦ ਹੋ ਸਕਦੀ ਆ, ਸਰਦੇ ਸਮਾਨ ਨੂੰ ਫਿਰਾਂਗੇ ਪਿੰਡ ਦੇ ਵਿੱਚ। ਕੋਈ ਬਾਲਟੀ ਪਾਓ, ਕੋਈ ਗੱਟਾ ਪਾਓ, ਕੋਈ ਦਸ ਪੰਡਾਂ ਦਿਓ ਤੂੜੀਆਂ, ਕੋਈ ਵੀਹ ਦਿਓ। ਇਹ ਨਗਰ ਅੱਗੇ ਬੇਨਤੀ ਆ। ਇਹ ਨਾ ਸੋਚੋ ਵੀ ਮੈਂ ਤਾਂ ਵਿਰੋਧੀ ਆ ਇਹਨਾਂ ਦੇ। ਸਾਰੀਆਂ ਪਾਰਟੀਆਂ ਨੂੰ ਬੇਨਤੀ ਕਰਦੇ ਹਾਂ ਅਸੀਂ, ਸਾਰੇ ਨਗਰ ਨੂੰ ਬੇਨਤੀ ਕਰਦੇ ਹਾਂ ਵੀ ਆਪਾਂ ਕੁਛ ਨਾ ਕੁਛ ਤਾਂ ਆਪਣਾ ਫਰਜ਼ ਬਣਦਾ ਇਨਸਾਨ ਦੀ ਸੇਵਾ ਕਰਨ ਦਾ। ਜੇ ਆਪਾਂ ਇਨਸਾਨ ਹੋ ਕੇ ਸੇਵਾ ਵੀ ਨਹੀਂ ਕਰ ਸਕਦੇ, ਫਿਰ ਧਰਤੀ ਤੇ ਆਉਣ ਦਾ ਕੋਈ ਫਾਇਦਾ ਨਹੀਂ। ਸ਼ਰੀਕੇਬਾਜ਼ੀਆਂ ਕਰੀ ਜਾਓ, ਜਿੰਨੀਆਂ ਮਰਜ਼ੀ ਕਰੀ ਜਾਓ, ਹੋਰ ਪਿੰਡਾਂ 'ਚ ਬਥੇਰੀਆਂ ਨੇ, ਪਰ ਇਸ ਕੰਮ ਪਿੱਛੇ ਕੋਈ ਸ਼ਰੀਕੇਬਾਜ਼ੀ ਨਹੀਂ ਕਰਨੀ ਚਾਹੀਦੀ। ਕੋਈ ਚੌਧਰ ਦਾ ਰੌਲਾ ਨਹੀਂ ਇਹ, ਇਹ ਤਾਂ ਆਪਾਂ ਮਦਦ ਕਰਨੀ ਆ। ਜਿਹੜੇ ਮੇਰੇ ਵੀਰ ਹੋ ਸਕਦਾ ਜਿੰਨੇ ਵੀ ਜੁੜ ਕੇ ਇਕੱਠੇ ਕਰ ਸਕਦੇ ਨੇ, ਨੀਰਾ, ਦਾਣੇ, ਇਹਦੀ ਆਪਾਂ ਨੂੰ ਵੱਧ ਤੋਂ ਵੱਧ ਲੋੜ ਆ, ਪੈਸਾ ਦੇ ਸਕਦਾ। ਤੂੜੀ ਲਿਖਾਓ ਵੱਧ ਤੋਂ ਵੱਧ, ਤੂੜੀ ਦੀ ਵੱਧ ਲੋੜ ਆ ਆਪਾਂ ਨੂੰ। ਮੇਰੇ ਵੀਰਾਂ ਨੂੰ ਦੁਬਾਰਾ ਫੇਰ ਬੇਨਤੀ ਆ ਵੀ ਵੱਧ ਤੋਂ ਵੱਧ ਤੂੜੀ ਆਪਾਂ ਲਿਖਾਂਗੇ, ਕੋਈ ਦਸ ਪੰਡਾ, ਕੋਈ ਵੀਹ, ਕੋਈ ਪੰਜ ਵੀ ਹੈ, ਉਹਨਾਂ ਲਿਖਾਓ। ਸਾਰੇ ਨਗਰ ਨੂੰ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਦੋਸਤੋ, ਆਪਾਂ ਨੇ ਸਾਰੀ ਗੱਲਬਾਤ ਕੀਤੀ ਪ੍ਰਧਾਨ ਸਾਹਿਬ ਨਾਲ, ਸਾਰੇ ਮੈਂਬਰਾਂ ਨਾਲ, ਤੇ ਇਹਦੇ ਵਿੱਚ ਇਹ ਫੈਸਲਾ ਹੋਇਆ ਹੈ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ, ਜੋ ਵੀ ਹੜ੍ਹ ਪੀੜਤ ਨੇ ਆਪਣੇ ਬਹੁਤ ਮਾਰ ਪਈ ਹੈ ਪੂਰੇ ਪੰਜਾਬ 'ਚ ਨਾ, ਉਹਦੇ ਵਾਸਤੇ ਕਣਕ, ਤੂੜੀ ਵਗੈਰਾ ਹੋਰ ਸਾਰਾ ਹਰ ਦਾ ਸਮਾਨ ਇਕੱਠਾ ਕੀਤਾ ਜਾਊਗਾ ਹਰ ਪਿੰਡ ਵਿੱਚੋਂ। ਤੇ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਭਾਈ, ਵੱਧ ਚੜ੍ਹ ਕੇ ਹੈਲਪ ਜ਼ਰੂਰ ਕਰਿਓ ਸਾਰੇ। ਤੇ ਧੰਨਵਾਦ ਜੀ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਸ਼ੁਕਰੀਆ, thank you.